ਸਾਬਕਾ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਗ੍ਰਿਫਤਾਰ। ਪੰਜਾਬ ਕਾਂਗਰਸ ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਨੂੰ ਫਿਰੋਜ਼ਪੁਰ ਪੁਲਿਸ ਨੇ ਸਵੇਰ ਦੇ ਸਮੇਂ ਗ੍ਰਿਫਤਾਰ ਕਰ ਲਿਆ। ਜਾਣਕਾਰੀ ਮਿਲੀ ਆ ਕਿ ਫਿਰੋਜ਼ਪੁਰ ਪੁਲਿਸ ਨੇ ਸਾਬਕਾ ਵਿਧਾਇਕ ਨੂੰ ਸਵੇਰੇ 4 ਵਜੇ ਉਸ ਦੇ ਘਰੋਂ ਚੁੱਕ ਲਿਆ। ਸਾਬਕਾ ਵਿਧਾਇਕ ਖਿਲਾਫ ਬੀਡੀਪੀਓ ਦਫ਼ਤਰ ਦੇ ਵਿੱਚ ਧਰਨਾ ਦੇਣ ਅਤੇ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਦੋਸ਼ ਦੇ ਹੇਠ ਐਫਆਈਆਰ ਦਰਜ ਕੀਤੀ ਗਈ। ਕੋਰਟ ਨੇ ਜ਼ੀਰਾ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮਾਂ ਦੇ ਹੇਠ ਹੀ ਗ੍ਰਿਫਤਾਰੀ ਹੋਈ ਆ। ਬੀਡੀਪੀਓ ਦੀ ਸ਼ਿਕਾਇਤ ਤੇ ਐਫਆਈਆਰ ਦਰਜ ਹੋਈ ਸੀ, ਜਿਸ ਤੋਂ ਬਾਅਦ ਉਸ ਦੀ ਸਵੇਰ ਦੇ ਸਮੇਂ ਗ੍ਰਿਫਤਾਰੀ ਹੋਈ ਹੈ।
ਇੱਕ ਮਿੰਟ, ਇੱਕ ਮਿੰਟ, ਕੰਮ ਕਰ ਲੈਣ।
ਉਹਨਾਂ ਦੀਆਂ ਮੰਗਾਂ ਨੂੰ ਦਵਾਉਣ ਲਈ ਜਿਹੜਾ ਧਰਨਾ ਲਾਇਆ ਸੀਗਾ, ਉਸ ਧਰਨੇ ਦੇ ਵਿੱਚ ਇੱਕ ਜਾਅਲੀ ਸਰਟੀਫਿਕੇਟ MLA ਨਰੇਸ਼ ਕਟਾਰੀਆ ਜਿਹੜਾ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਲਾਟਾਂ ਦੇ ਜਾਅਲੀ ਸਰਟੀਫਿਕੇਟ ਵੰਡ ਰਿਹਾ ਸੀ, ਉਹ ਜਾਅਲੀ ਸਰਟੀਫਿਕੇਟ ਨੂੰ ਨਸ਼ਰ ਕਰਦਿਆਂ ਮੈਂ ਇਹ ਮੰਗ ਕੀਤੀ ਸੀ ਕਿ MLA ਨਰੇਸ਼ ਕਟਾਰੀਆ ਤੇ ਬੀਡੀਓ ਜੀਰਾ ਤੇ ਉਹ ਜਿਹੜਾ ਪੰਚ ਅਧਿਕਾਰਤ ਪੰਚ ਆ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ। ਪਰ ਜਦੋਂ ਤੋਂ ਮਾਈਨਿੰਗ ਦੇ ਵਿੱਚ ਜਿਹੜਾ ਆਪਣਾ ਉਹਦੇ ਜੀਜੇ ਦਾ, MLA ਦੇ ਜੀਜੇ ਦਾ ਪਰਚਾ ਹੋਇਆ ਤੇ ਤਰਨ ਤਾਰਨ ਤੋਂ ਐਸਐਸਪੀ ਦੀ ਬਦਲੀ ਹੋਈ ਏ, ਇਹ ਐਸਐਸਪੀ ਨੇ ਆਪਦੀ ਕੁਰਸੀ ਬਚਾਉਣ ਲਈ ਜਿਹੜਾ ਔਰ MLA ਨੂੰ ਬਚਾਉਣ ਲਈ, ਆਪਦੀ ਕੁਰਸੀ ਨੂੰ ਬਚਾਉਣ ਲਈ ਜਿਹੜਾ ਪਰਚਾ ਦਰਜ ਕੀਤਾ। ਇਸ ਤੋਂ ਬਾਅਦ ਮੈਂ ਹਾਈ ਕੋਰਟ ਜਾਵਾਂਗਾ ਔਰ MLA ਤੇ ਪਰਚਾ ਦਰਜ ਕਰਾ ਕੇ ਰਵਾਂਗਾ ਕਿ ਜਿਹੜਾ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬੇਵਕੂਫ ਬਣਾ ਰਿਹਾ। ਇਸ ਕਰਕੇ ਸਰਪੰਚਾਂ ਦੀ ਲੜਾਈ ਆ, ਲੋਕਾਂ ਦੀ ਲੜਾਈ ਆ, ਲੋਕਾਂ ਦੀ ਲੜਾਈ ਲਈ 10 ਵਾਰੀ ਵੀ ਜੇਲ੍ਹ ਜਾਣਾ ਪਿਆ ਤੇ ਕੁਲਬੀਰ ਸਿੰਘ ਜ਼ੀਰਾ ਜਾਣਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Kulbir Singh Zira ਜਿੰਦਾਬਾਦ! Kulbir Singh Zira ਜਿੰਦਾਬਾਦ! Kulbir Singh Zira ਜਿੰਦਾਬਾਦ!
ਮੈਂ ਅੱਜ ਪੁਲਿਸ ਦੇ ਡਰਦਿਆਂ ਮੈਨੂੰ ਤਾਂ ਚੁੱਕਿਆ। ਮੈਂ ਪਹਿਲਾਂ ਇਹ ਗੱਲ ਕਹੀ ਸੀ ਕਿ ਮੈਂ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਨਤਮਸਤਕ ਹੋ ਗਿਆ, ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਹੈ। ਪਰ ਐਸਐਸਪੀ ਨੂੰ ਜਦੋਂ ਮੈਂ ਕੱਲ੍ਹ ਵਿਖਾਇਆ ਕਿ ਚਿੱਟਾ ਕਿੱਥੇ ਕਿੱਥੇ ਵਿਕਦਾ ਹੈ, ਰੇਤਾ ਕਿੱਥੇ ਵਿਕਦੀ ਹੈ, ਗਲਤ ਕੰਮ ਜਿਹੜੇ ਉਹ ਸਾਰੀ ਪੁਲਿਸ ਕਰਾਉਂਦੀ ਹੈ, ਐਸਐਸਪੀ ਸ਼ਹਿ ਥੱਲੇ ਹੁੰਦੇ ਆ। ਐਸਐਸਪੀ ਨੇ ਉਹ ਗੱਲਾਂ ਨੂੰ ਲੁਕਾਉਣ ਲਈ ਕਿ ਪ੍ਰੈਸ ਅੱਗੇ ਨਾ ਆਉਣ, ਪਰ ਮੈਂ ਉਹ ਜੇਲ੍ਹ ਚੋਂ ਆਉਂਦਿਆਂ ਸਾਰੀ ਮੀਡੀਆ ਦੇ ਅੱਗੇ ਉਹ ਸਾਰੀ ਇੱਕ ਵਿਦ ਪ੍ਰੂਫ ਜਿਹੜੇ ਆ ਉਹ ਕੱਲੀ ਕੱਲੀ ਗੱਲ ਜਿਹੜੀ ਉਹ ਜਨਤਕ ਕਰਾਂਗਾ।
ਸਾਬਕਾ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਗ੍ਰਿਫਤਾਰ। ਪੰਜਾਬ ਕਾਂਗਰਸ ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜ਼ੀਰਾ ਨੂੰ ਫਿਰੋਜ਼ਪੁਰ ਪੁਲਿਸ ਨੇ ਸਵੇਰ ਦੇ ਸਮੇਂ ਗ੍ਰਿਫਤਾਰ ਕਰ ਲਿਆ। ਜਾਣਕਾਰੀ ਮਿਲੀ ਆ ਕਿ ਫਿਰੋਜ਼ਪੁਰ ਪੁਲਿਸ ਨੇ ਸਾਬਕਾ ਵਿਧਾਇਕ ਨੂੰ ਸਵੇਰੇ 4 ਵਜੇ ਉਸ ਦੇ ਘਰੋਂ ਚੁੱਕ ਲਿਆ। ਸਾਬਕਾ ਵਿਧਾਇਕ ਖਿਲਾਫ ਬੀਡੀਪੀਓ ਦਫ਼ਤਰ ਦੇ ਵਿੱਚ ਧਰਨਾ ਦੇਣ ਅਤੇ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਦੋਸ਼ ਦੇ ਹੇਠ ਐਫਆਈਆਰ ਦਰਜ ਕੀਤੀ ਗਈ। ਕੋਰਟ ਨੇ ਜ਼ੀਰਾ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੇ ਇਲਜ਼ਾਮਾਂ ਦੇ ਹੇਠ ਹੀ ਗ੍ਰਿਫਤਾਰੀ ਹੋਈ ਆ। ਬੀਡੀਪੀਓ ਦੀ ਸ਼ਿਕਾਇਤ ਤੇ ਐਫਆਈਆਰ ਦਰਜ ਹੋਈ ਸੀ, ਜਿਸ ਤੋਂ ਬਾਅਦ ਉਸ ਦੀ ਸਵੇਰ ਦੇ ਸਮੇਂ ਗ੍ਰਿਫਤਾਰੀ ਹੋਈ ਹੈ।
ਇੱਕ ਮਿੰਟ, ਇੱਕ ਮਿੰਟ, ਕੰਮ ਕਰ ਲੈਣ।
ਉਹਨਾਂ ਦੀਆਂ ਮੰਗਾਂ ਨੂੰ ਦਵਾਉਣ ਲਈ ਜਿਹੜਾ ਧਰਨਾ ਲਾਇਆ ਸੀਗਾ, ਉਸ ਧਰਨੇ ਦੇ ਵਿੱਚ ਇੱਕ ਜਾਅਲੀ ਸਰਟੀਫਿਕੇਟ MLA ਨਰੇਸ਼ ਕਟਾਰੀਆ ਜਿਹੜਾ ਪਿੰਡਾਂ ਦੇ ਵਿੱਚ ਲੋਕਾਂ ਨੂੰ ਪਲਾਟਾਂ ਦੇ ਜਾਅਲੀ ਸਰਟੀਫਿਕੇਟ ਵੰਡ ਰਿਹਾ ਸੀ। ਉਹ ਜਾਅਲੀ ਸਰਟੀਫਿਕੇਟ ਨੂੰ ਨਸ਼ਰ ਕਰਦਿਆਂ ਮੈਂ ਇਹ ਮੰਗ ਕੀਤੀ ਸੀ ਕਿ ਐਮਐਲਏ ਨਰੇਸ਼ ਕਟਾਰੀਆ ਤੇ ਬੀਡੀਓ ਜੀਰਾ ਤੇ ਉਹ ਜਿਹੜਾ ਪੰਚ ਅਧਿਕਾਰਤ ਪੰਚ ਆ, ਉਹਦੇ ਤੇ ਪਰਚਾ ਦਰਜ ਕੀਤਾ ਜਾਵੇ। ਪਰ ਜਦੋਂ ਤੋਂ ਮਾਈਨਿੰਗ ਦੇ ਵਿੱਚ ਜਿਹੜਾ ਆਪਣਾ ਉਹਦੇ ਜੀਜੇ ਦਾ, ਐਮਐਲਏ ਦੇ ਜੀਜੇ ਦਾ ਪਰਚਾ ਹੋਇਆ ਹੈ ਤੇ ਤਰਨ ਤਾਰਨ ਤੋਂ ਐਸਐਸਪੀ ਦੀ ਬਦਲੀ ਹੋਈ ਏ, ਇਹ ਐਸਐਸਪੀ ਨੇ ਆਪਦੀ ਕੁਰਸੀ ਬਚਾਉਣ ਲਈ ਜਿਹੜਾ ਔਰ ਐਮਐਲਏ ਨੂੰ ਬਚਾਉਣ ਲਈ, ਆਪਦੀ ਕੁਰਸੀ ਨੂੰ ਬਚਾਉਣ ਲਈ ਜਿਹੜਾ ਪਰਚਾ ਦਰਜ ਕੀਤਾ। ਇਸ ਤੋਂ ਬਾਅਦ ਮੈਂ ਹਾਈ ਕੋਰਟ ਜਾਵਾਂਗਾ ਔਰ ਐਮਐਲਏ ਤੇ ਪਰਚਾ ਦਰਜ ਕਰਾ ਕੇ ਰਵਾਂਗਾ ਕਿ ਜਿਹੜਾ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬੇਵਕੂਫ ਬਣਾ ਰਿਹਾ। ਇਸ ਕਰਕੇ ਸਰਪੰਚਾਂ ਦੀ ਲੜਾਈ ਆ, ਲੋਕਾਂ ਦੀ ਲੜਾਈ ਆ, ਲੋਕਾਂ ਦੀ ਲੜਾਈ ਲਈ 10 ਵਾਰੀ ਵੀ ਜੇਲ੍ਹ ਜਾਣਾ ਪਿਆ ਤੇ ਕੁਲਬੀਰ ਸਿੰਘ ਜ਼ੀਰਾ ਜਾਣਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Kulbir Singh Zira ਜਿੰਦਾਬਾਦ! Kulbir Singh Zira ਜਿੰਦਾਬਾਦ! Kulbir Singh Zira ਜਿੰਦਾਬਾਦ!
ਮੈਂ ਅੱਜ ਪੁਲਿਸ ਦੇ ਡਰਦਿਆਂ ਮੈਨੂੰ ਤਾਂ ਚੁੱਕਿਆ। ਮੈਂ ਪਹਿਲਾਂ ਇਹ ਗੱਲ ਕਹੀ ਸੀ ਕਿ ਮੈਂ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਨਤਮਸਤਕ ਹੋ ਗਿਆ, ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਹੈ। ਪਰ ਐਸਐਸਪੀ ਨੂੰ ਜਦੋਂ ਮੈਂ ਕੱਲ੍ਹ ਵਿਖਾਇਆ ਕਿ ਚਿੱਟਾ ਕਿੱਥੇ ਕਿੱਥੇ ਵਿਕਦਾ ਹੈ, ਰੇਤਾ ਕਿੱਥੇ ਵਿਕਦੀ ਹੈ, ਗਲਤ ਕੰਮ ਜਿਹੜੇ ਉਹ ਸਾਰੀ ਪੁਲਿਸ ਕਰਾਉਂਦੀ ਹੈ, ਐਸਐਸਪੀ ਸ਼ਹਿ ਥੱਲੇ ਹੁੰਦੇ ਆ। ਐਸਐਸਪੀ ਨੇ ਉਹ ਗੱਲਾਂ ਨੂੰ ਲੁਕਾਉਣ ਲਈ ਕਿ ਪ੍ਰੈਸ ਅੱਗੇ ਨਾ ਆਉਣ, ਪਰ ਮੈਂ ਉਹ ਜੇਲ੍ਹ ਚੋਂ ਆਉਂਦਿਆਂ ਸਾਰੀ ਮੀਡੀਆ ਦੇ ਅੱਗੇ ਉਹ ਸਾਰੀ ਇੱਕ ਵਿਦ ਪ੍ਰੂਫ ਜਿਹੜੇ ਆ, ਉਹ ਕੱਲੀ ਕੱਲੀ ਗੱਲ ਜਿਹੜੀ ਉਹ ਜਨਤਕ ਕਰਾਂਗਾ।
ਚਲੋ, ਚਲੋ।